ਦੋਸਤੋ, ਸਤਿ ਸ੍ਰੀ ਅਕਾਲ। ਵੋਟਾਂ ਦੇ ਵਿੱਚ ਨਾ ਯਾਰ ਜਿਹੜੀ DAP ਵੰਡੀ ਹੈ, ਮਤਲਬ ਵੋਟਾਂ ਦੇ ਵਿੱਚ ਕਹਿ ਲਓ ਚੋਣ ਜਾਬਤੇ 'ਚ ਜਿਹੜੀ DAP ਸੁਸਾਇਟੀਆਂ ਦੇ ਵਿੱਚ ਆਈ, ਉਹਦੇ ਚਾਲੀ ਸੈਂਪਲਾਂ ਦੇ ਵਿੱਚੋਂ ਚੌਵੀ ਸੈਂਪਲ ਫੇਲ ਹੋ ਗਏ। ਅੱਛਾ, ਹੁਣ ਕੀ ਹੈ, ਉਹਦੇ 'ਚ ਛਿਆਲੀ ਪਰਸੈਂਟ ਹੁੰਦਾ ਹੈ ਤੇ ਉਹ ਆ ਰਿਹਾ ਵੀਹ ਬਾਈ ਪਰਸੈਂਟ, ਮਤਲਬ ਸਾਰਾ ਰੇਤਾ ਮਿੱਟੀ ਇਕੱਠਾ ਕਰਕੇ ਤੇ ਕਿਸਾਨਾਂ ਨੂੰ ਚੋਣ ਜਾਬਤੇ 'ਚ ਮੜ੍ਹ ਦਿੱਤਾ ਗਿਆ। ਕਿਵੇਂ ਵੀ ਕਿਹੜਾ ਯਾਰ ਕਿਸੇ ਨੇ ਪੁੱਛਣਾ, ਚੋਣ ਜਾਬਤਾ ਲੱਗਿਆ ਤੇ ਸਾਰੀਆਂ ਪਾਰਟੀਆਂ ਤੇ ਸਰਕਾਰ ਤੇ ਸਾਰਾ ਪ੍ਰਸ਼ਾਸਨ ਤੇ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਸਾਰੇ ਮਤਲਬ ਬਿਜੀ ਹੈ, ਗੱਲ ਖਤਮ। ਉਸ ਤੋਂ ਅੱਗੇ ਵਾਲੀ ਗੱਲ ਸੁਣਿਓ। ਇਮਾਨਦਾਰ ਲੀਡਰ ਹੈ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਸਾਡੇ ਹਲਕੇ ਦੇ ਜਿਹੜੇ ਲੰਬੀ ਦੇ ਐਮਐਲਏ ਸਾਹਿਬ ਹੈ ਤੇ ਖੇਤੀਬਾੜੀ ਮੰਤਰੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਘਪਲਾ ਐ ਹੋ ਗਿਆ, ਉਹਨਾਂ ਨੇ ਬਈ ਸਾਰੇ ਜਾਂਚ ਦੇ ਆਦੇਸ਼ ਦੇ ਤੇ ਜਦੋਂ ਸੈਂਪਲ ਕਰਾਏ ਗਏ ਤੇ ਚਾਲੀ ਸੈਂਪਲ ਆ ਗਏ ਤੇ ਚੌਵੀ ਫੇਲ ਹੋ ਗਏ। ਹੁਣ ਇੱਕ ਆਈਏਐਸ ਅਫੀਸਰ ਹੈ, ਜਿਹੜੀਆਂ ਦੁਕਾਨਾਂ ਦੇ ਕਹਿ ਲਓ, ਕੰਪਨੀਆਂ ਦੇ ਕਹਿ ਲਓ, ਉਹਨਾਂ ਦੇ ਰੱਦ ਕਰਤੇ ਨਾ ਲਾਇਸੈਂਸ ਖੁੱਡੀਆਂ ਸਾਹਿਬ ਦੇ ਕਹਿਣ ਤੇ, ਉਹਨਾਂ ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਆਈਏਐਸ ਅਫੀਸਰ, ਜਿਹੜੇ ਹਰ ਸਰਕਾਰ 'ਚ ਪਾਵਰ 'ਚ ਹੀ ਰਹਿੰਦੇ ਆ, ਐਮਐਲਏ ਤਾਂ ਪੰਜ ਕੁ ਸਾਲਾਂ ਬਾਅਦ ਅੱਗੇ ਪਿੱਛੇ ਹੋ ਜਾਂਦਾ ਹੈ। ਸੋ ਮਿੱਤਰੋ, ਹੁਣ ਤਣੀ ਖੜੀ ਹੈ। ਇਧਰੋਂ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਜਿਹੜੇ ਦਰਵੇਸ਼ ਸਿਆਸਤਦਾਨ ਜਗਦੇਵ ਸਿੰਘ ਖੁੱਡੀਆਂ ਸਾਹਿਬ ਦੇ ਸੁਪੁੱਤਰ ਹੈ, ਇਮਾਨਦਾਰੀ ਵਜੋਂ ਜਾਣੇ ਜਾਂਦੇ ਹੈ, ਤੇ ਉਧਰੋਂ ਆਈਏਐਸ ਦਾ ਵੀ ਮੈਂ ਵੀ ਕਹਾਉਣਾ, ਉਹ ਉਹਨਾਂ ਦੁਕਾਨਾਂ ਵਾਲਿਆਂ ਨੂੰ, ਉਹਨਾਂ ਫਰਮਾਂ ਵਾਲਿਆਂ ਨੂੰ ਬਚਾ ਰਿਹਾ ਮੋਟਾ ਪੈਸਾ ਲੈ ਕੇ। ਤੇ ਜਿੱਥੋਂ ਤੱਕ ਖੁੱਡੀਆਂ ਸਾਹਿਬ ਨੂੰ ਮੈਂ ਪਰਸਨਲੀ ਜਾਣਦਾ ਜਾਂ ਸਾਡੇ ਲੰਬੀ ਹਲਕੇ ਦੇ, ਮਲੋਟ ਦੇ ਆਸੇ-ਪਾਸੇ ਦੇ, ਗਿੱਦੜਬਾਹਾ ਦੇ, ਮੁਕਤਸਰ ਜ਼ਿਲ੍ਹੇ ਵਾਲੇ ਕਹਿ ਲਓ ਲੋਕ ਜਾਣਦੇ ਆ ਨਾ ਪਰਸਨਲੀ, ਖੁੱਡੀਆਂ ਸਾਹਿਬ ਐਸੇ ਬੰਦੇ ਐ ਵੀ ਜੇ ਅੜ ਗਏ ਨਾ, ਬਹੁਤ ਸਾਰੇ ਲੋਕ ਪੋਸਟਾਂ ਪਾਈ ਜਾਂਦੇ ਆ ਬਈ ਨੈਤਿਕਤਾ ਦੇ ਆਧਾਰ ਤੇ ਗੁਰਮੀਤ ਸਿੰਘ ਖੁੱਡੀਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਕਿਉਂ ਦੇਵੇ ਅਸਤੀਫਾ ਯਾਰ? ਅਗਲਾ ਤੁੰਨ ਕੇ ਰੱਖੂਗਾ। ਤੇ ਜੇਕਰ ਬਿਲਕੁਲ ਜਾਂਦੀ ਦਿੱਸੀ ਗੱਲ, ਐਨ ਜਮਾਂ ਇੱਕ ਪਰਸੈਂਟ ਚਾਂਸ ਹੈ, ਤੇ ਫੇਰ ਖੁੱਡੀਆਂ ਸਾਹਿਬ ਇਹੋ ਜਿਹੀ ਮੰਤਰੀਸ਼ਿਪ ਪਿੱਛੇ ਨਹੀਂ ਲੱਗਦੇ, ਕਿਉਂਕਿ ਇਹਨਾਂ ਨੇ ਬਹੁਤ ਕੁਝ ਵੇਖਿਆ, ਹਮੇਸ਼ਾ ਡਾਂਗ ਫੜ ਕੇ ਵਰਕਰ ਦੇ ਨਾਲ ਖੜ੍ਹ ਕੇ ਲੜਾਈ ਲੜੀ ਹੈ।
ਅਸੀਂ ਦੋ ਹਜ਼ਾਰ ਬਾਈ ਤੱਕ ਇਹਨਾਂ ਨਾਲ ਰਹੇ ਹਾਂ। ਉੱਨੀ ਸੌ ਛਿਆਨਵੇਂ 'ਚ ਗੁਰਮੀਤ ਸਿੰਘ ਖੁੱਡੀਆਂ ਨੇ ਪਹਿਲਾ ਇਲੈਕਸ਼ਨ ਲੜਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਘੋੜਾ ਇਹਨਾਂ ਦਾ ਚੋਣ ਨਿਸ਼ਾਨ ਸੀ ਮਿੱਤਰੋ। ਉਦੋਂ ਬਾਅਦ ਜਗਮੀਤ ਸਿੰਘ ਬਰਾੜ ਦੇ ਇਲੈਕਸ਼ਨ, ਮਹੇਸ਼ਇੰਦਰ ਸਿੰਘ ਬਾਦਲ ਦੇ ਇਲੈਕਸ਼ਨ, ਹੋਰ ਇਲੈਕਸ਼ਨ, ਬੜਾ ਕੁਛ ਹੋਇਆ ਯਾਰ, ਤੇ ਬੜੀ ਝਾਲ ਝੱਲੀ ਤੇ ਮਸਾਂ ਪਾਵਰ ਆਈ ਹੈ। ਪਰ ਖੁੱਡੀਆਂ ਸਾਹਿਬ, ਗੱਲ ਸੁਣ ਲਓ, ਮਲ ਦਿਓ ਉਸ ਆਈਏਐਸ ਅਫੀਸਰ ਨੂੰ, ਪਤਾ ਲੱਗ ਜੇ ਵੀ ਇੱਕੋ ਇੱਕ ਖੇਤੀਬਾੜੀ ਮੰਤਰੀ ਆਇਆ ਸੀ ਜਿਹਨੂੰ ਕਹਿੰਦੇ ਸੀ ਦਰਵੇਸ਼ ਸਿਆਸਤਦਾਨ ਜਗਦੇਵ ਸਿੰਘ ਖੁੱਡੀਆਂ ਦਾ ਬੇਟਾ ਗੁਰਮੀਤ ਸਿੰਘ ਖੁੱਡੀਆਂ। ਸਾਰੇ ਭਰਾ ਸ਼ੇਅਰ ਕਰਕੇ ਜਥੇਦਾਰ ਸਾਹਿਬ ਤੱਕ ਪਹੁੰਚਦੀ ਕਰ ਦਿਓ। ਧੰਨਵਾਦ, ਸਤਿ ਸ਼੍ਰੀ।